ਜਿਹੜੀ ਹਾਕੀ ਅੱਜ ਕੱਲ੍ਹ ਉਹ ਵੀ ਸਹੀ ਦਿਸ਼ਾ ਦੇ ਵਿੱਚ ਜਾ ਰਹੀ ਹੈ।
ਹਾਂ, ਬੜੀ ਬੜੀ।
ਕੱਲ੍ਹ ਮੁੰਡਿਆਂ ਨੇ ਬੜਾ ਸੋਹਣਾ ਖੇਡਿਆ, ਕੋਸ਼ਿਸ਼ ਵੀ ਕੀਤੀ ਤੇ ਸਹੀ ਦਿਸ਼ਾ 'ਚ ਕੀਤੀ ਹੈ ਵੀ ਕਹੀਏ।
ਮੈਂ ਤੁਹਾਨੂੰ ਵੈਸੇ ਕਿਹਾ ਸੀ ਨਾ, ਮੈਂ ਕਿਹਾ ਚੀਨ ਬੜੀ ਟੱਕਰ ਤਗੜੀ ਦੇਵੇਗਾ ਉਹਨਾਂ ਦਾ, ਕਿਉਂਕਿ ਹੋਮ ਗਰਾਊਂਡ ਹੈ, ਬੜੀ ਤਗੜੀ ਟੱਕਰ ਦਿੱਤੀ ਉਹਨਾਂ ਨੇ
ਜੀ। ਹੂੰ। ਬਿਲਕੁਲ ਬਿਲਕੁਲ। ਹੂੰ। ਚੈਂਪੀਅਨਸ਼ਿਪ ਜਿੱਤ ਲਈ ਆ ਭਾਵੇਂ ਇੱਕ ਗੋਲ ਨਾਲ ਹੀ, ਪਰ ਕਹਿੰਦੇ ਇੱਕ ਜਿਹੜਾ ਗੋਲ ਇੱਕੋ ਹੀ ਬਹੁਤ ਹੁੰਦਾ, ਇੱਕੋ ਤੇਰਾ ਲੱਖ ਵਰਗੇ ਵਾਲੀ ਗੱਲ ਹੁੰਦੀ ਹੈ, ਤੇ ਸੱਚਮੁੱਚ ਹੀ ਲੱਖ ਵਰਗਾ।
ਜੀ। ਹਾਂ, ਸਹੀ ਹੈ ਜੀ।
ਪਰ ਉਹ ਜਿਹੜੇ ਨੇ ਲੱਖ ਵਰਗਾ ਇੱਕੋ ਗੋਲ ਕੀਤਾ, ਉਹ ਬੰਦੇ ਦੀ ਕਹਿੰਦੇ ਕਹਾਣੀ ਬੜੀ ਦਿਲਚਸਪ ਹੈ, Jugraj Singh.
ਜੁਗਰਾਜ, ਇਹ ਜੁਗਰਾਜ ਜੂਨੀਅਰ ਹੈ। ਇੱਕ ਜੁਗਰਾਜ ਪਹਿਲਾਂ ਹੋਇਆ, ਤੁਸੀਂ ਸ਼ਾਇਦ ਨਹੀਂ ਦੇਖਿਆ ਹੋਵੇਗਾ, ਮਿਸ ਕਰ ਗਏ ਹੋਗੇ, ਛੋਟੇ ਹੋਗੇ।
ਹੂੰ। ਜੀ।
ਉਹ ਅੱਜ ਕੱਲ ਐਸਪੀ ਨੇ ਸ਼ਾਇਦ। ਅਜਨਾਲਾ ਵਾਲਾ ਜਿਹੜਾ ਹੋਇਆ ਸੀਗਾ ਨਾ, ਜਦੋਂ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਜਿਹੜਾ ਗਿਆ ਸੀਗਾ ਜ਼ੂਮ, ਉਸ ਵੇਲੇ Jugraj Singh ਸ਼ਾਇਦ ਉੱਥੇ ਐਸਪੀ ਦੇ ਤੌਰ ਤੇ ਤੈਨਾਤ ਸੀ।
ਜੀ। ਹੂੰ, ਕਿਆ ਬਾਤ ਹੈ ਜੀ।
ਬਹੁਤ ਹੀ ਜ਼ਬਰਦਸਤ ਪਲੇਅਰ ਸਨ ਜੁਗਰਾਜ ਸੀਨੀਅਰ, ਮਤਲਬ ਕਿ ਕਹਿ ਲਓ ਕਿ ਬਹੁਤ ਹੀ ਜ਼ੋਰਦਾਰ।
ਹੂੰ।
ਪਰ ਉਹ ਹਾਂਜੀ ਹਾਂਜੀ ਅਨਫੋਰਚੂਨੇਟਲੀ ਨਾ ਸੱਟ ਸੁੱਟ ਲੱਗ ਗਈ ਤੇ ਕੈਰੀਅਰ ਬਹੁਤਾ ਲੰਬਾ ਚੱਲਿਆ ਨਹੀਂ।
ਸੀਨੀਅਰ ਦੀ ਗੱਲ ਸੁਣਾਈ, ਨਾਲ ਜੂਨੀਅਰ ਦੀ ਵੀ ਕਰਿਓ ਨਾਲ। ਜੀ।
ਪਰ ਜੁਗਰਾਜ ਕਹਿ ਲਓ ਕਿ ਉਸ ਵੇਲੇ ਦੂਸਰਾ ਸੁਹੇਲ ਅਬਾਸ ਹੀ ਸੀਗਾ, ਅਸੀਂ ਤੇ ਦੇਖਿਆ।
ਹੂੰ।
ਤਾਂ ਫਿਰ ਉਸ ਤੋਂ ਬਾਅਦ ਪੰਜਾਬ ਦਾ ਇੱਕ ਬਹੁਤ ਵੱਡਾ ਸਟਾਰ ਸੀ ਉਹਨਾਂ ਟਾਈਮਾਂ 'ਚ ਪ੍ਰਭਜੋਤ, ਬਹੁਤ ਤਕੜਾ।
ਕਿਆ ਬਾਤ। ਜੀ।
ਪਿੱਲੇ ਤੋਂ ਬਾਅਦ ਜੇ ਕੋਈ ਜ਼ਬਰਦਸਤ ਫਾਰਵਰਡ ਹੋਏ, ਧਨਰਾਜ ਪਿੱਲੇ, ਉਹਦੇ ਤੋਂ ਕਹਿ ਲਓ ਕਿ ਤਕੜਾ ਦੌੜਨ ਵਾਲਾ ਜੇ ਕੋਈ ਹੈਗਾ ਸੀ ਨਾ, ਚੀਤਾ ਜਿੱਦਾਂ ਹੁੰਦਾ, ਉਹ ਪ੍ਰਭਜੋਤ ਸੀ।
ਹੂੰ। ਧਨਰਾਜ ਪਿੱਲੇ ਦਾ ਮੈਂ ਨਾਮ ਸੁਣਿਆ ਹੋਇਆ। ਜੀ। ਹੂੰ।
ਬਟਾਲੇ ਦਾ ਸੀ ਸ਼ਾਇਦ ਪ੍ਰਭਜੋਤ, ਪਤਲਾ ਜਿਹਾ ਸਰੀਰ, ਕਾਰਾ ਜਿਹਾ ਸਰੀਰ। ਉਸ ਤੋਂ ਬਾਅਦ ਆਉਂਦਾ ਸਰਦਾਰਾ ਸਿੰਘ।
ਜੀ।
ਤਾਂ ਇਦਾਂ ਹਾਕੀ ਬਦਲਦੀ ਤੁਰੀ ਗਈ, ਬਦਲਦੀ ਤੁਰੀ ਗਈ।
ਹੂੰ ਹੂੰ ਹੂੰ।
ਤਾਂ ਖੈਰ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕੱਲ, ਦੇਖੋ ਜਦੋਂ ਕਿਸੇ ਬੰਦੇ 'ਚ ਨਾ ਜਜ਼ਬਾ ਹੁੰਦਾ ਹੈ ਤਾਂ ਫਿਰ ਉਹੀ ਗੱਲ ਹੈ ਨਾ ਕਿ ਸਭ ਕੁਝ ਹੋ ਜਾਂਦਾ ਹੈ।
ਹੂੰ। ਬਿਲਕੁਲ, ਰਾਹ ਲੱਭ ਲੈਂਦਾ ਫਿਰ ਉਹ।
ਵੇਖੋ ਜਦੋਂ ਸਾਰਾ ਕੁਝ ਬੰਦ ਹੋ ਗਿਆ, ਜਿਹੜਾ ਕਹਿ ਲਓ ਕਿ ਇਹਨਾਂ ਦਾ ਡੀਪ ਡਿਫੈਂਡਰ ਹੈ ਸਰਪੰਚ, ਉਹ ਤੁਸੀਂ ਦੇਖਿਆ ਅਖੀਰ ਤੇ ਗੋਲ ਕਿੱਦਾਂ ਹੋਇਆ?
ਜੀ।
ਉਹ ਬੰਦਾ ਉਹ ਜਿਹੜੀ ਲਾਈਨ ਆ ਵੀਹ ਗਜ਼ ਵਾਲੀ, ਉੱਥੋਂ ਤੁਰਦਾ, ਲੈਫਟ ਫਲੈਂਕ ਤੁਰਦਾ, ਦੋ ਨੂੰ ਡੋਚ, ਤੀਜੇ ਨੂੰ, ਤੇ ਜਿਹਦੇ ਵਿੱਚ ਦੀ ਕੱਢ ਕੇ ਬਾਲ ਜਦੋਂ ਭੇਜਦਾ, ਜੁਗਰਾਜ ਫਿਰ ਝਪਟਦਾ ਉਹਦੇ ਤੇ।
ਹੂੰ। ਜੀ। ਹੂੰ। ਕਿਆ ਬਾਤ।
ਉਹਨੂੰ ਲੱਗਦਾ ਕਿ ਬਸ ਇਹੀ ਮੌਕਾ ਹੁਣ ਤਾਂ।
ਲਾਈਵ ਹੀ ਦਿਖਾ ਦਿੱਤਾ ਇਸ ਤੇ ਦੁਬਾਰਾ ਤੋਂ।
ਹਾਂ, ਕਿਉਂਕਿ ਉਹ ਤਿੰਨ ਬੰਦਿਆਂ ਨੂੰ ਡੋਚ ਦੇਣੀ, ਜਦੋਂ ਚੀਨ ਬਿਲਕੁਲ ਕਹਿ ਲਓ ਕਿ ਚੀਨ ਦੀ ਦੀਵਾਰ ਹੀ ਬਣਿਆ ਪਿਆ ਸੀ, ਤਾਂ ਉਹ ਗੋਲ ਨੇ ਫਿਰ ਕਹਿ ਲਓ ਕਿ ਬਿਸਤਰਾ ਗੋਲ ਕਰ ਦਿੱਤਾ ਜਿਹੜੇ ਮੇਜ਼ਬਾਨ ਸਨ।
ਹੂੰ। ਜੀ। ਹੂੰ।
ਤਾਂ ਜਿਹੜਾ ਜੁਗਰਾਜ ਹੈ ਨਾ, ਜੁਗਰਾਜ ਬਾਰੇ ਵੀ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀਗੀ। ਹਾਲਾਂਕਿ ਇੱਕ ਦਿਨ ਸੁਖਦੀਪ ਸਿੰਘ ਨਾਲ ਮੈਂ, ਕਾਕਾ ਜਿਹਨੂੰ ਕਿਹਾ ਜਾਂਦਾ ਹੈ ਬਈ, ਚਲੋ ਉਹਨਾਂ ਦੀ ਵੀ ਮੈਂ ਸ਼ੁਕਰਗੁਜ਼ਾਰੀ ਕਰ ਦੇਵਾਂ ਕਿ ਉਹ ਮੈਂ ਉਹਨਾਂ ਬਾਰੇ ਲਿਖਿਆ ਸੀਗਾ ਤੇ ਉਹਨਾਂ ਨੇ ਪੜ੍ਹ ਲਿਆ ਤੇ ਕਹਿੰਦੇ ਭਾਜੀ ਤੁਸੀਂ ਮੇਰੇ ਬਾਰੇ ਲਿਖਿਆ ਯਾਰ, ਬਹੁਤ ਅੱਛਾ ਲੱਗਿਆ ਮੈਨੂੰ।
ਜੀ। ਹੂੰ।
ਤਾਂ ਗੱਲ ਬਹੁਤ ਸੋਹਣੀ, ਮੈਨੂੰ ਵੀ ਬਹੁਤ ਸੋਹਣਾ ਲੱਗਿਆ ਤੇ ਬਹੁਤ ਅੱਛਾ ਮੁੰਡਾ ਹੈ।
ਬਿਲਕੁਲ, ਇਹ ਤਾਂ ਬਹੁਤ ਸੋਹਣੀ ਗੱਲ ਹੋ ਜਾਂਦੀ ਹੈ ਨਾ। ਜੀ।
ਜਦੋਂ ਉਹਦੇ ਨਾਲ ਗੱਲ ਕੀਤੀ ਨਾ, ਬਹੁਤ ਖੁੱਲ੍ਹ ਕੇ ਉਹਨੇ ਮੇਰੇ ਨਾਲ ਗੱਲ ਕੀਤੀ। ਖੈਰ, ਮੈਂ ਜੁਗਰਾਜ ਦੀ ਕਹਾਣੀ ਅੱਜ ਥੋੜ੍ਹੀ ਜਿਹੀ ਸੁਣੀ ਤੇ ਮੈਂ ਤੇ ਦੰਗ ਰਹਿ ਗਿਆ ਸਾਂ।
ਜੀ ਜੀ। ਹੂੰ।
ਇਹ ਕੁਲੀ ਦਾ ਮੁੰਡਾ ਹੈ ਅਟਾਰੀ ਤੋਂ, ਮਤਲਬ ਕਿ ਫਾਦਰ ਸਾਹਿਬ, ਹਾਂਜੀ ਫਾਦਰ ਸਾਹਿਬ ਕੰਮ ਕਰਦੇ ਨੇ।
ਓ। ਹੂੰ। ਬਾਰਡਰ ਵਾਲੇ ਪਾਸਿਓਂ ਵੀ ਹੈ ਨਾ ਜੀ,
ਇਹ ਛੋਟਾ ਹੁੰਦਾ ਬੱਚਾ ਉੱਥੇ ਬੋਤਲ ਵਗੈਰਾ ਜਿਵੇਂ ਪਾਣੀ ਇਹ ਆਦਿ ਇਹ ਚੀਜ਼ਾਂ ਵੇਚਦਾ ਸੀਗਾ।
ਪਾਣੀ ਦੀਆਂ ਜੀ। ਹੂੰ।
ਤਾਂ ਦੇਖ ਲਓ ਕਿਸਮਤ ਨੇ ਕਿੱਥੋਂ ਨਿਖਾਰਿਆ। ਉੱਥੇ ਦੋ ਪਲੇਅਰ ਪਹਿਲਾਂ ਹੀ ਤਗੜੇ ਸੀਗੇ ਉਸ ਇਲਾਕੇ ਦੇ, ਉਹਨਾਂ ਨੂੰ ਫੋਲੋ ਕੀਤਾ, ਫਿਰ ਬਿਸਤਰਾ ਬੰਨ੍ਹ ਕੇ ਅਕੈਡਮੀ ਆ ਗਿਆ, ਫਿਰ ਪੀ ਐਨ ਬੀ, ਤੇ ਫਿਰ ਤੇ ਭਾਈ ਬੱਲੇ ਬੱਲੇ ਆ।
ਜੀ। ਹੂੰ ਹੂੰ।
ਤੇ ਜੁਗਰਾਜ ਇਸ ਵੇਲੇ ਨੇਵੀ 'ਚ ਹੈ ਸ਼ਾਇਦ, ਯਾਨੀ ਮੰਜ਼ਿਲ ਸਰ ਕਰ ਲਈ ਹੈ।
ਜੀ, ਕਿਆ ਬਾਤ, ਬਹੁਤ ਅੱਛੀ ਗੱਲ।
ਤਾਂ ਇਹ ਵਾਕਿਆ ਮੈਨੂੰ ਬਹੁਤ ਕਹਿ ਲਓ ਕਿ ਪ੍ਰੇਰਨਾ ਦਾ ਇੱਕ ਕਹਾਣੀ ਲੱਗੀ ਕਿ ਬੱਚਾ ਦੇਖੋ ਕਿੰਨੀ ਗੁਰਬਤ ਚੋਂ ਨਿਕਲਿਆ।
ਬਿਲਕੁਲ ਜੀ। ਜਿਹੜੇ ਬਹਾਨੇ ਆਪਾਂ ਲਾਉਣੇ ਆ ਨਾ, ਉਹ ਟੁੱਟ ਜਾਂਦੇ ਇੱਥੇ।
ਤੇ ਹਾਂਜੀ, ਤੋ ਜੁਗਰਾਜ ਸੀਨੀਅਰ ਦੀ ਤਾਂ ਆਪਾਂ ਸਲੋਤ ਕਰ ਦਿੱਤੀ ਹੈ, ਜੁਗਰਾਜ ਜੂਨੀਅਰ ਵੀ ਘੱਟ ਨਹੀਂ ਹੈਗਾ।
ਬਿਲਕੁਲ ਬਿਲਕੁਲ। ਕੱਲ੍ਹ ਵਾਲਾ ਜਿਹੜਾ ਉਹ ਕਹਿ ਲਓ ਵੀ ਸੋਨੇ ਦਾ ਪੰਜਾ ਤਾਂ ਉਸੇ ਨੇ ਹੀ ਮਾਰਿਆ ਫਿਰ।
ਜੀ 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 ਜੀ
ਇਹਦਾ ਜਸਪ੍ਰੀਤ ਬਰਾੜ ਜੀ ਕਹਿ ਰਹੇ ਨੇ ਕਿ ਭਾਈ ਅੱਜ ਟੂ ਕੇ ਕਰ ਦਿਓ, ਦੱਬ ਕੇ ਕਰ ਦਿਓ ਸ਼ੇਅਰ। ਭਰਾਵੋ, ਤੁਹਾਡੇ ਤੇ ਹੀ ਹੈ, ਤੁਸੀਂ ਕਿੰਨੇ ਕੇ ਕਰਨੇ ਆ।
ਹਾਂ, ਇਹ ਤਾਂ ਤੁਹਾਡੀ ਨਜ਼ਰ ਹੈ ਨਾ ਤੇ।
ਜੀ
ਹਾਂਜੀ, ਬਿਲਕੁਲ ਬਿਲਕੁਲ, ਜਸਪਾਲ ਸਿੰਘ ਜੀ ਉਹੀ ਨੇ Jugraj Singh ਜਿਹੜੇ ਕਮੈਂਟਰੀ ਕਰ ਰਹੇ ਸੀ। ਹਾਂ, ਤਗੜੀ ਬਾਡੀ ਉਹਨਾਂ ਦੀ, ਇਹ ਉਹੀ Jugraj Singh ਨੇ।
ਜੀ ਜੀ ਜੀ। ਹੂੰ ਹੂੰ ਹੂੰ।
ਬਿਲਕੁਲ ਸਹੀ ਕਿਹਾ ਤੁਸੀਂ, ਓਲੰਪਿਕ 'ਚ ਕਮੈਂਟਰੀ ਇਹ ਕਰ ਰਹੇ ਸੀਗੇ।
ਬਿਲਕੁਲ ਬਿਲਕੁਲ ਜੀ। ਕਹਿੰਦੇ ਜਿੱਤਿਆ ਭਾਵੇਂ ਭਾਰਤੀ ਹੈ, ਪਰ ਚੀਨ ਨੇ ਵੀ ਖੇਡ ਦਿਖਾ ਕੇ ਦਿਲ ਜਿੱਤ ਲਿਆ, ਜਸਪਾਲ ਬੁੱਟਰ ਜੀ ਕਹਿ ਰਹੇ ਜੀ।
ਇਹ ਚੀਨ ਨੇ ਤੇ ਚੀਤਾਂ ਬੰਦ ਕਰੀ ਰੱਖੀਆਂ ਨੇ ਕਿ
ਇਧਰੋਂ ਸਰਵਨ ਜੀ ਦੱਸ ਰਹੇ, ਕਹਿੰਦੇ ਯੁਵਰਾਜ ਸਿੰਘ ਜਦੋਂ ਟੌਪ ਦਸ ਤੇ ਸੀ ਉਧਰਲੇ ਪਾਸੇ, ਤੇ ਹਾਕੀ ਵਾਲੇ ਪਾਸੇ ਯੁਵਰਾਜ ਉਦੋਂ ਟੌਪ ਦਸ ਤੇ ਹੁੰਦਾ ਸੀ।
ਸ਼ਾਇਦ ਮੈਨੂੰ ਐਰੇ ਦਾ ਪਤਾ ਨਹੀਂ। ਹਾਂ, ਯੋਗਰਾਜ ਦਾ ਮੁੰਡਾ ਯੁਵਰਾਜ ਜਿਹੜਾ ਉਹ ਆ ਗਿਆ ਸੀਗਾ ਦੋ ਦੋ ਤੋਂ ਬਾਅਦ, ਤਿੰਨ ਤੋਂ ਬਾਅਦ ਛਾ ਗਿਆ ਸੀਗਾ।
ਜੀ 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 ਬਿਲਕੁਲ।
ਅੰਡਰ ਉੱਨੀ ਵਾਲਾ ਕੱਪ ਜਿਹੜਾ ਸੀਗਾ ਨਾ, ਉਹ ਦੇਖਿਆ ਮੈਂ।
ਹੂੰ।
ਮੈਨੂੰ ਅੱਜ ਵੀ ਯਾਦ ਹੈ, ਇੱਕ ਜਿਹੜੇ ਹੁੰਦੇ ਆ ਨਾ ਆਪਣੇ ਵਾਲ ਕੱਟਣ ਵਾਲੇ, ਤਾਂ ਉਹ ਬਹੁਤ ਕ੍ਰਿਕਟ ਪ੍ਰੇਮੀ ਸੀ, ਅਸੀਂ ਉਹਦੀ ਦੁਕਾਨ ਤੇ ਜ਼ਿਆਦਾ ਮੈਚ ਦੇਖਦੇ ਹੁੰਦੇ ਸੀ। ਤਾਂ ਉਹ ਅੰਡਰ ਉੱਨੀ ਵਾਲਾ ਜਿਹੜਾ ਅਸੀਂ ਯੁਵਰਾਜ ਦਾ ਯੁਵਰਾਜ ਦਾ ਸ਼ੋਅ ਦੇਖਿਆ ਸੀ, ਉਹ ਉੱਥੇ ਦੇਖਿਆ ਸੀਗਾ।
ਉਦੋਂ ਇਹ ਇਦਾਂ ਹੀ ਮਾਹੌਲ ਹੁੰਦੇ ਸੀਗੇ ਜੀ।
ਤਾਂ ਉਸ ਤੋਂ ਬਾਅਦ ਤਾਂ ਫਿਰ ਜਲਵਾ ਸਾਰੇ ਸੰਸਾਰ ਨੇ ਦੇਖਿਆ।
ਜੀ।
ਬਿਲਕੁਲ ਹਾਂ, ਉੱਥੇ ਜੀ ਯੁਵਰਾਜ ਦਾ ਬਣਿਆ।
ਸਹਿਦੀਪ ਜੀ ਕਹਿ ਰਹੇ ਨੇ ਮਿੰਟੂ ਜੀ ਆਸਟ੍ਰੇਲੀਆ ਆ ਜਾਓ। ਭਾਈ ਅਸੀਂ ਇੱਥੇ ਬੈਠੇ ਹੀ ਤੁਹਾਡੇ ਤੱਕ ਪਹੁੰਚੇ ਹੋਏ ਹਾਂ, ਤੁਹਾਡੇ ਦਿਲਾਂ ਤੱਕ ਪਹੁੰਚੇ ਹੋਏ ਹਾਂ।
ਹਾਂ, ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ, ਸਬੱਬੀ ਕਿਤੇ ਮੇਲੇ ਹੋਣਗੇ, ਕਰਾਊਗਾ ਪਰਮਾਤਮਾ, ਕੋਈ ਗੱਲ ਨਹੀਂ ਜੀ, ਇੱਥੇ ਵੀ ਸੇਵਾ ਕਰਨੀ ਆ।
ਜੀ ਜੀ।